ਕਿੰਨੇ ਦੀਆਂ ਹੋਣੀਆਂ ਜੀ?
ਬੋਲ ਬੋਲ, ਕਿੰਨੇ ਦੀ ਮੰਗਦੇ? ਕੋਈ ਪੱਕੀ ਲਾਓ।
ਬਸ ਤੁਸੀਂ ਦੱਸੋ ਕਿੰਨੇ ਦੀ ਵੀ ਆ? ਇੰਨੇ ਦੀ ਉਹਨੇ ਕਰ ਗਏ ਕਿੰਨੇ ਦੀਆਂ?
ਮੈਂ ਤਾਂ ਕਹਤਾ ਇੱਕ ਵੀਹ ਦੀ ਆ, ਡੇਢ ਦੀ। ਮੈਂ ਤੂੰ ਹੀ ਕਹਦੇ ਪੱਕੀ ਆ।
ਕਿਰਨ ਕਿਹੜੀ ਚੱਲਦੀ ਆ?
ਹੈਲੋ, ਠੀਕ ਹੈ ਜੀ। ਨਾ, ਦੋਨੇ ਬੱਚੀਆਂ ਜ਼ਿਆਦਾ ਚੰਗੀਆਂ ਨੇ।
मोल लाया लाख तो चाचा मेरा हाथ पका के भाग गया।
ਲੱਖ ਲਾਉਂਦਾ ਗੱਲ ਦੱਸ ਹੂੰ।
ਲੱਖ ਦਾ ਥੋੜਾ ਫਿਰ ਬਾਈ, ਕਿੰਨੇ ਦੀ? ਹਾਂ ਨਾ ਕਿੰਨੇ ਦੀ ਆ?
ਦੋ ਹਜ਼ਾਰ ਨਫਾ ਦੇ ਆ ਬੰਦਿਆਂ ਤੋਂ ਲਈ ਹੈ।
ਹਾਂ ਨਾ ਕਿੰਨੇ ਦੀ ਆ?
ਹੋਰ ਬੋਲ।
ਹਾਂ ਨਾ ਕਿੰਨੇ ਦੀ? ਕਿੰਨੇ ਦੀ ਲਈ, ਕਿੰਨੇ ਦੀ ਆ ਤੂੰ?
ਤੂੰ ਦੋ ਹਜ਼ਾਰ ਨਫਾ ਦੇ ਹਾਂ ਕਰ, ਫੇਰ ਕਹੋ ਦੱਸੂਗਾ।
ਪਤਾ ਤਾਂ ਲੱਗੇ ਮਾੜਾ ਜਿਹਾ ਕਿੰਨੇ ਦੀ।
ਫਿਰ ਜੇ ਤਾਂ ਨਾ ਕੰਮ ਤੁਹਾਡਾ ਪਹੁੰਚਣਾ ਨਹੀਂ ਇੱਥੇ। ਇਹ ਦਊਂਗਾ ਹਾਂ ਨਾ ਇੱਕ ਪੰਦਰਾਂ ਦੀ, ਉਹ ਤੂੰ ਇੱਕ ਪੰਤਾਲੀ ਦੀ, ਜਿਹੜੀ ਮਰਜ਼ੀ ਲੈ ਲੈ।
ਚੱਲ ਇੱਕ ਸੱਠ।
वो वो डॉक्टर वाली का होती है भाव से तो ले ले जरा ले ले साठ बासठ के सर तक होती है।
ਕਿੰਨੇ ਦੀ ਲੱਗੇ? ਨਹੀਂ ਹੁੰਦੀ ਯਾਰ ਭੈਣ।
सर पूछ ले पक्की जरा।
ਹੁਣ ਮਾਰ ਖਵਾ, ਅਸੀਂ ਰੋਲਾਂਗੇ
ਹਾਂ, ਨਹੀਂ ਸਾਨੂੰ ਨਹੀਂ, ਅਸੀਂ ਤਾਂ ਢੱਠੇ ਸ਼ੇਰ ਆ, ਪੰਜ ਗਾਂ ਤੇ ਜਾਏ ਪਛਾਂ।
ਫਿਰ ਪਛਾਣ ਕਰ ਲੈਣਾ ਹੁਣੇ ਸਾਡੇ ਕੋਲੇ।
क्या बोल क्या रहा?
ਤੂੰ ਦੱਸਣਾ ਯਾਰ।
ਕਿੰਨੇ ਦੀ ਆਣਾ? ਕਿੰਨੇ ਦੀ ਆ? ਕਿੰਨੇ ਦੀ?
ਨਾਸਰ ਦੀ ਲੈ ਜਾ।
ਸਾਡੇ ਮਾਝੀ ਦੀ ਆਂਦੇ ਯਾਰ।
ਕਾਲੇ ਦਾਗਾ ਤੇ ਮਾਰਨਾ।
ਕਰਾ ਲਾ ਇੱਕ ਦਸ ਕਰਾ ਲਾ, ਪੰਜ ਕਰਾ ਲਾ, ਪਚਾਸੀ ਦੇਣੀ ਹੈ।
हाँ क्या सी यार
ਦੀਂਦਾ ਬਰਾਬਰ ਆ?
ਕੋਲੇ ਜਾ ਕੇ ਵੇਖ ਕੇ ਆ।
ਬਾਹਰ ਕੱਢੀ ਗਾ ਮਾੜੀ।
उसका पूछता ही।
ਕਿੰਨਾ ਕੁ ਫਰਕ ਆ?
ਬਸ ਥੋੜਾ ਹੀ ਦੱਸ ਦੂੰ ਤੈਨੂੰ ਕਿੰਨੇ ਦੀ ਹੈ ਬੈੜੀ। ਹਾਂ ਨਾ ਢਿੱਡੋਂ ਮੰਗੀ। ਹੂੰ ਇਹਦਾ ਯਾਰ ਸੱਤਰ ਸੁੱਤਰ ਹੀ ਲੱਗਦਾ, ਤੂੰ ਬਾਹਲੇ ਲਾ ਤੇ।
ਹੂੰ ਚਲੋ, ਐਡਾ ਤਾਂ ਤੂੰ ਕੱਚਾ ਹੈ ਨਹੀਂਗਾ।
ਉਹ ਬਹੁਤ ਚੰਗੀ ਗਾਂ।
ਇਹ ਚੰਗੀ ਆ, ਥੋੜਾ ਜਿਹਾ ਸਾਈਜ਼ ਨਹੀਂ ਰਲਦਾ, ਛੋਟੀ ਆ, ਗੁਟਰੀ ਆ।
ਸਾਈਜ਼ ਕਿਵੇਂ ਛੋਟੀ ਛੋਟੀ ਆ, ਊਂ ਤਾਂ ਕਿਸੇ ਨੂੰ ਅੰਗ ਤਾਂ ਕਿਸੇ ਨੂੰ ਦਿੱਤੇ ਨਹੀਂ ਬੱਚੀ ਨੇ।
ਹਾਂ, ਹੁਣ ਕਿੰਨੇ ਦੀ ਹੋਣੀ, ਕਿੰਨੇ ਦੀ ਆ ਇਹ?
ਤੂੰ ਹੀ ਦੱਸ ਯਾਰ ਵੀ ਮੈਂ ਇੰਨੇ ਦੀ।
ਨਹੀਂ, ਤੂੰ ਐਂ ਕਹਿ ਮੈਨੂੰ ਵੀ ਐਂ ਥਣ ਲੱਗਣਗੇ ਬਸ ਇਹਦੇ।
ਪੇਮੈਂਟ ਤਾਂ ਨਗਦ ਮਿਲੂ ਨਾ?
ਹਾਂ, ਪੇਮੈਂਟ ਨਗਦ ਲੈਣੀ ਆ?
ਹਾਂ, ਨਗਦ ਮਿਲੂ, ਤਾਂਹੀਓ ਖੜੀ ਆ ਬੱਚੀ ਤੜਕੇ ਦੀ। ਬੱਚੀ ਤੇ ਤਾਂ ਇੱਕ ਪੰਦਰਾਂ ਵੀ ਦਿੰਦੇ ਆ।
ਚੱਲ ਨਗਦ ਲੈ ਲਈ, ਬੋਲ।
ਹਾਂ,
ਨਗਦ ਬੋਲ।
ਤੂੰ ਲਾ ਮੁੱਲ ਲਾ ਪਹਿਲਾਂ।
ਨਾਸਰ ਦੀ ਲੈ ਜਾਂਦੇ ਆ।
ਕੱਚਾ ਬੜਾ ਭਾਈ।
ਪੈਂ ਚੋਂ ਜੋੜ ਛੱਡਦੀ ਯਾਰ ਤੂੰ ਕਿਆ
मैं कुछ मांगा नहीं, मेरे बस साठ की हो चुकी।
ਇਹ ਜਿਹੀਆਂ ਬੱਚੀਆਂ ਜਾਂ ਪੈਣ ਲੱਗ ਗਏ ਫਿਰ ਅਸੀਂ ਕਾਮਯਾਬੀ ਹੋ ਜਾਂਗੇ।
ਕਿੰਨੇ
ਹਾਂਜੀ ਬਾ ਫਿਰ ਇਹਨੇ ਨਹੀਂ ਹੋਣੀ ਹੈ।
ਉਹ ਕਰਾਂ ਕਿੰਨੇ ਦੀ ਆ?
ਤੈਨੂੰ ਰਾ- ਤੈਨੂੰ ਪੱਕਾ ਬੰਦਾ ਕਰਕੇ ਰਾਹ ਪਾਇਆ, ਹੋਰ ਨਹੀਂ ਨਹੀਂ ਹੁੰਦੀ, ਸਾਡੇ ਪੰਜ ਦੀ ਵੀ ਨਹੀਂ ਹੁੰਦੀ।
ਪੂਰੇ ਪੈਣ ਦੀ ਹੁੰਦੀ ਆ? ਫੇਰ ਕਿੰਨੇ ਦੀ?
ਹੋਰ ਦੱਸ।
ਫੇਰ ਕਿੰਨੇ ਦੀ
ਬਸ ਤੇਰੇ ਵਾਸਤੇ ਮਾਝੀ ਤੂੰ ਕੋਈ ਆ।
ਹੈ? ਤੇ ਕੀ ਬਿਮਾਰ ਆ ਤੂੰ? ਬਿਮਾਰ ਆ? ਮਰਜ਼ੀ ਆ ਤੇਰੀ।
ਫੜ ਕੇ ਬੋਲ ਦੱਸ ਕਿਹੜੀ ਲਿਆ ਨਾ ਲੈ ਆ।
ਕਿੰਨੇ ਦੀ ਕਰਦੇ ਮੈਂ ਕਿਹਾ?
ਮੈਂ ਕਹਿ ਤਾ ਤੈਨੂੰ,
ਉਹ ਯਾਰ ਲਾ
ਕਿੰਨੇ ਦੀ ਕਹਤਾ?
ਕਹਿ ਤਾ ਤੈਨੂੰ, ਇਹ ਕਹਿੰਦਾ ਵੀ ਮੇਰੇ ਵਾਸਤੇ ਹਾਂ ਨਾ, ਮੈਂ ਮਾਝੀ ਦੀ ਆ ਬਸ।
ਬਾਹਰ ਲੈ ਆ ਫੜ ਕੇ ਫਿਰ।
ਕਿਹੜਾ ਮਾਮਾ?
ਉਹ ਨਿਆਮੀ ਵਾਲੇ
ਸਾਡੇ ਬੁੜੇ ਸਾਲੇ ਦੀ ਉਹਨਾਂ ਦੀ।
ਹਾਂ, ਪੈਣ ਦੀ ਕਹਦਾ।
ਮੈਂ ਕਿਹਾ ਵੇਖ ਲਾ ਸਾਲ ਮਾਝੀ ਦੇ ਪਾਸੇ ਉਹਨੇ ਕਹਿੰਦਾ ਤੈਨੂੰ, ਉਹਨੇ ਤਾਂ ਸਾਡੇ ਮਾਝੀ ਦੇ ਕਿਹਾ ਸੀ ਉਹਨੇ ਤਾਂ।
ਓਏ ਅੱਖਾਂ ਉੱਖਾਂ ਹੀ ਵੇਖਣਾ ਤੂੰ।
ਉਹ ਸਾਰਾ ਕੁਝ ਵੇਖ ਲਿਆ ਉਹਨੇ, ਤੋਰ ਕੇ ਸਾਹਮਣੇ ਕਰਤਾ, ਉਹ ਸਾਰਾ ਕੁਝ ਵੇਖ ਕੇ ਹਟਿਆ ਉਹ।
ਹੁਣ ਸਾਰਾ ਕੁਝ ਚੈੱਕ ਕਰਾਤਾ।
ਪੈਣ ਦੀ ਨਹੀਂ ਹੁੰਦੀ,
ਪ- ਕੌਣ ਦਿੰਦਾ ਪਿੰਡਾਂ ਚ ਨਹੀਂ ਦਿੰਦਾ ਕੋਈ।
ਮੈਂ ਤੈਨੂੰ ਪੁੱਛਿਆ ਨਹੀਂ।
ਜੋੜ ਉੱਤੇ ਹੁੰਦੀ ਆ।
ਉਹ ਨਾ ਨਾ ਭਰਾਵਾ, ਬਹੁਤ ਤੈਨੂੰ ਕਹਿ ਤਾਂ ਉਹਨੇ ਨੂੰ ਵੀ ਹੋਣੀ ਆ।
ਫੇਰ ਉਹ ਕਿੰਨੇ ਦੀ ਕੋਈ ਬੋਲੇਗਾ ਵੀ ਕਿ ਨਹੀਂ?
ਉਹ ਸਾਡੇ ਮੱਝ ਦੀ ਕਹਿ, ਉਹ ਸਾਡੇ ਮੱਝ ਦੀ
ਉਹ ਸਾਡੇ ਮਾਝੀ ਦੀ
ਲੈ
ਕਹਿ ਗਿਆ ਸੀ, ਤੈਨੂੰ ਮੱਝ ਦੀ ਕਹਿ ਤਾ।
ਕਹਿ ਗਿਆ ਸਹੁੰ ਲੱਗੇ।
ਚਰਨੇ ਜਿਹੜਾ ਹੈ ਕੋਈ ਗੱਲ ਤਾਂ ਦੱਸੋ ਯਾਰ।
ਗੱਲ ਪਾ ਸੜਕ ਬਣਾਤੀ ਹੁਣ ਤੈਨੂੰ।
ਮਾਝੀ ਲੈ ਆ ਫੜ ਕੇ ਬਸ।
ਨਹੀਂ ਨਹੀਂ, ਕਹਿ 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 ਕਿੰਨੇ ਦੀ?
ਕਹਿ ਤਾਂ ਬਾਜਾ ਵਾ ਟਾਟਾ ਬਾਟਾ
ਝੱਗਾ ਜਿਹਾ ਪਾੜ ਜੂਗਾ ਤੇਰਾ।
ਝੱਗਾ ਪਾੜ ਦੇ ਤੇ ਇੱਥੇ ਹੋਰ ਬਣਾ ਲਾਂਗੇ।
ਬੋਲ ਬੋਲ ਬੋਲ, ਕਹਿ ਯਾਰ ਕੁਛ, ਹਾਂ ਜਾਂ ਨਾ ਕਹਿ ਮੈਨੂੰ।
ਕਹਿ ਤਾ ਬਸ ਐ ਆ ਜਾਣ ਤੇ ਫਿਰ ਪੁੱਛ ਲੈਨੇ ਆ। ਫੜ ਕੇ ਫੜਾ ਦੂੰਗਾ ਗਾਂ ਮੈਂ ਤਾਂ ਆਹ ਕਰ ਲੈ।
ਕਿੱਧਰ ਗਿਆ ਵਿਆ?
ਉਹ ਗਾਂ ਨਵਾਉਣ ਗਿਆ।
ਤੋਰੀ ਮਾੜੀ ਖੋਲ ਕੇ ਥਣ ਜਾ ਵੀ ਭੈਣ
ਤੋਰ ਤੋਰ ਤਾਂ ਦਿੱਤੀ ਹੁਣ ਯਾਰ।
ਤੋਰ ਦੇ ਮਣੀ
ਤੋਰ ਇਹਨੂੰ।
ਉਹ ਨਹੀਂ ਤੋਰਨੀ, ਅੱਖ ਮਾਰ ਗਈ ਉਹਨੂੰ।
ਤੈਨੂੰ ਕਿਹਾ ਤੋਰ।
ਹਾਂ ਬਈ ਕਾਇਮ ਹੈ ਜਗਾੜ ਬਹੁਤ ਕਰੂਗਾ।
हाँ अच्छी नहीं साले की यार।
ਆਖ ਮਾਰਤੀ ਆਖ।
ਲੈ ਆ ਫੜ ਕੇ।
ਲੈ ਆ ਬਲਕਾਰ, ਤੈਨੂੰ ਕੋਈ ਉਹ ਨਹੀਂ ਕੀਤੀ ਗੱਲ।
ਮੈਂ ਉਹ ਸਾਡੇ ਮਾਝੀ ਜਾਂਦਾ ਸੀ, ਮੈਂ ਤੈਨੂੰ ਪੁੱਛਿਆ ਨਹੀਂ। ਮੈਂ ਪੰਜ
ਬਹੱਤਰ ਦੀ ਹੁੰਦੀ ਆ।
ਤੈਨੂੰ ਕਹਿ ਲੈ, ਉਹ ਸਾਡੇ ਬਾਹਰ ਹੋ ਜਾ, ਤੂੰ ਬਾਹਰ ਹੋ ਜਾ।
ਨਹੀਂ, ਬਾਹਰ ਹੋ ਜਾ ਤੈਨੂੰ, ਉਹ ਤਾਂ ਉੱਚਾ ਖੜਾ ਸੀਗਾ।
ਤੈਨੂੰ ਪੰਜਾਬੀ ਸਮਝਾਦਾ, ਤੈਨੂੰ ਪੰਜਾਬੀ ਚ ਅੱਖ ਵੇਖ ਲੈ ਹੁਣ ਤੂੰ, ਅੱਖ ਕਿਤਰੇ ਸਾਹਮਣੇ ਆ।
चलना महाराज
ਉਹ ਸਾਡੇ ਮਾਝੀ ਜਾਂਦਾ ਸੀਗਾ, ਇਹੀ ਗੱਲ ਅਸੀਂ ਕਹਿ
ਅਸੀਂ ਕਹਿ ਤਾ ਤੈਨੂੰ, ਅਸੀਂ ਰਾਹ ਪਾਇਆ ਇਹ।
ਉਹ ਸਾਨੂੰ ਤਾਂ ਐ ਹੁੰਦਾ ਵੀ ਚੱਲ ਇੱਥੇ ਪੈਸਿਆਂ ਦਾ ਮਹੀਨਾ ਚੱਲੂਗਾ, ਇਹ ਤਾਂ ਤਾਂ ਮਹਿੰਗੀ ਲੈਨੇ ਆ।
ਮਹੀਨੇ ਵਾਲੇ ਨਹੀਂ ਉਹ ਭਰਾਵਾ, ਉਹ ਉਹ ਮਹੀਨੇ ਵਾਲੇ ਨਹੀਂ ਉਹ, ਉਹ ਤਾਂ ਪੰਜ ਚਾਰ ਦਿਨਾਂ ਵਾਲੀ ਆ ਬਸ।
ਸਹੀ ਗੱਲ ਆ।
ਉਹ ਵੀ ਮੈਂ ਉਹ ਤਾਂ ਮੈਂ ਹੀ ਤੈਨੂੰ ਫੜ ਕੇ ਫੜਾਉਣੀ
ਜਾਈਏ ਫਿਰ।
ਜਾਣਾ ਹੀ ਪਊਗਾ ਬਈ। ਚਾਹ ਪਾਣੀ ਪੀ ਲਓ,
चला जा
ਉਹ ਫਿਰ ਦੱਸੋ ਜੇ ਵੇਚਣੀ ਆ ਤਾਂ ਕਿਉਂ ਐਵੇਂ?
ਚਾਹ ਪੀ ਕੇ
ਉਹ ਵੇਚਤੀ। ਉਹ ਤਾਂ ਸਾਡੇ ਮਾਝੀ ਦੀ ਕਹਿ ਗਿਆ, ਮਾਝੀ ਦੀ ਕਹਿ ਤਾ ਤੈਨੂੰ ਸੌਂ ਲੱਗਿਆ ਆਪਾਂ ਨੂੰ ਯਕੀਨ ਮੰਨੀ ਗੱਲ ਦਾ।
ਅਸੀਂ ਤਾਂ ਤੈਨੂੰ ਰਾਹ ਪਾਤਾ, ਰਾਹ ਨਹੀਂ ਪਾਇਆ ਕਿਸੇ ਨੂੰ ਇਹ।
ਭਾਜੀ ਪੈਸੇ ਦਿਓ, ਮੈਂ ਗਾਂ ਲਈ ਆ।
ਦੇ ਬਈ
ਕਿਹੜੀ ਗਾਂ ਸੀ ਆਪਣੀ?
ਅੱਖਾਂ ਖੁਰਕਣ ਲੱਗ ਗਿਆ ਹੁਣ।
ਕਿਹੜੀ ਸੀ?
ਬਹੱਤਰ ਹਜ਼ਾਰ ਰੁਪਏ ਦਿੰਦਾ ਬਾਈ।
ਪਿਛਲੀ ਮੰਡੀ ਲਈ ਸੀ? ਪਿਛਲੀ।
ਇਹ ਪੈਂਟ ਤੂੰ ਆਈ ਖਿੱਚੀ ਜਾਣੀ ਆ, ਆ ਆਈ ਆਈ ਪੈਂਟ ਖਿੱਚੀ ਜਾਣੀ ਆ ਜਦੋਂ ਤੂੰ ਤਾਰਾਂ
हम पेन तो नहीं उठे रहता है।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਹੀਟ ਕਹਿੰਦੀ। ਪਿਛਲੀ ਮੰਡੀਆਂ ਨੇ ਗਣਾ ਸਾਨੂੰ, ਪਿਛਲੀ ਮੰਡੀਆਂ ਨੇ ਗਣਾ।
ਆ ਤਰੀਕ, ਅੱਜ ਤਰੀਕ ਕਿੰਨੀ ਆ?
ਅੱਠ
ਅੱਠ ਆ ਨਾ।
तो मेरा मेरा शेर है ना, ऐसे मुँह सकते हम दोनों ऐसे।
ਉਹਦਾ ਉਹੀ ਪਾਣੀ ਆ। ਆਹ ਹਾਂ,
ਪਿਛਲੀ ਮੰਡੀ ਵਾਲਾ ਤਾਂ ਆ ਪਿਆ ਇੱਕ ਤਰੀਕ ਵਾਲਾ।
ਇਹ ਤੇਰੀ ਦੌਣੀ ਤੇ ਜਾਣੀ ਆ, ਤੇਰੀ ਦੌਣੀ ਤੇ ਜਾ ਕੇ ਜਾਨ ਛੁੱਟਣੀ ਆ।
ਨਾ ਦੌਣੀ ਤੇ ਤਾਂ ਚੱਲ ਜਾ ਵੜੂਗੀ, ਦੌਣੀ ਦੀ ਗੱਲ ਤਾਂ ਨਹੀਂ ਇਹ ਤਾਂ,
ਕਿੱਥੇ ਨੂੰ ਫੋਨ ਲਾਈ ਯਾਰ, ਲਾਈ ਫੋਨ ਨੂੰ ਮਾੜਾ।
चल आजा यार, आजा।
ਦੌਣੀ ਦੂਣੀ ਦੀ ਨਹੀਂ ਕੋਈ ਗੱਲ ਏਡੀ।
ਉਹਨੇ ਦੀ ਕਹਿੰਦਾ।
ਸਾਡੇ ਮੱਝ ਦੀ
ਉਹ ਬਾਈ ਕੋ ਦੱਸ ਦੇ ਹੈ ਨਹੀਂ ਸਾਡੇ ਕੋਲੇ।
तीन तीन ऊपर।
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ।
ਉਹ ਕੋ ਦਸ ਚਰਨੇ।
ਕੀ ਫਰਕ ਕੀ ਰਹਿ ਗਿਆ?
ਬੜਾ ਫਰਕ ਆ ਗਾਂ ਕਿਸੇ ਦੀ, ਉਹ ਸਾਡੇ ਮੱਝ ਦੀ ਕਹਿ ਗਿਆ ਸੀ
एक तो की मांग ली,
ਹੈ
ਯਾਰ, ਹੋਰ ਬੰਦੇ ਦੀ ਗਾਂ।
ਉਹ ਯਾਰ ਹੋਰ ਫਿਰ ਤੁਸੀਂ ਬੰਨੋ ਤੇ ਕਿਉਂ ਲਾਉਂਦੇ ਪਏ ਤੁਸੀਂ ਉਹਨੂੰ?
ਉਹ ਉਹ ਸਾਡੇ ਮੱਝ ਦੀ ਕਰਿਓ, ਇਹ ਕਹਿੰਦਾ ਮੇਰੇ ਵਾਸਤੇ, ਮੈਂ ਤੇਰੇ ਵਾਸਤੇ ਮੱਝ ਦੀ ਸੌ ਨਹੀਂ ਘੱਟ ਹੋਣੀ।
ਲੈ
ਤੂੰ ਸੀ ਕੀ ਕਿਹਾ ਜੀ?
तीन ऊपर के एक तो किया, गलत मांग ली। आँख भी देख ले उसकी, देख ले, अंडे भी देख लो।
ਉਹ ਚਰਨੇ ਕੀ?
ਵਾਲਾ ਗੱਲ ਕਰ ਕਹਿੰਦਾ ਮਾਝੀ ਤੋਂ ਬਾਹਰ ਕਰਨੀ ਆ ਵੇਲਾ ਗੱਲ ਕਰ ਲੈ।
ਓਏ ਅਸੀਂ ਨਹੀਂ ਕਿਸੇ ਨਾਲ, ਜੇ ਉਹ ਕਿਸੇ ਦੀ ਫੇਰ ਅਸੀਂ ਕਾਹਤੋਂ ਲਾਵਾਂਗੇ?
ਮੈਂ ਤੈਨੂੰ ਕਹਦਾ ਮਾਝੀ ਦੀ ਫੜ ਕੇ ਲੈ ਜਾ।
ਅਸੀਂ ਤਾਂ ਲਗਾ ਤੇਰੀ ਕਰਕੇ ਲੈਨੇ ਅਸੀਂ।
ਉਹ ਮੇ- ਉਹ ਮੇ- ਉਹ ਮੇਰੀ ਕਰਕੇ ਲੈ, ਮਾਝੀ ਦੀ ਫੜ।
ਹਾਂ, ਅਸੀਂ ਤਾਂ ਗਾਂ ਤੋਂ ਇੱਥੋਂ ਲੈਨੇ ਆ।
ਮੈਂ ਤੈਨੂੰ ਕਹਿੰਦਾ ਲੈ ਜਾ ਮਾਝੀ ਦੀ ਫੜ ਕੇ। ਮੈਂ ਤੈਨੂੰ ਉਹਨੂੰ ਪੁੱਛਿਆ ਨੀ, ਸਾਡੇ ਉਹ ਨਾ ਮਾਝੀ ਦੇ ਉੱਤੇ ਕਰਨੀ। ਮੈਂ ਉਹਨੂੰ
ਉਹ ਯਾਰ ਉਹਦਾ ਕਿਉਂ ਵੇਰਵਾ ਪਾਉਣੇ ਵਿੱਚ?
ਫੇਰ ਤੂੰ ਮੈਥੋਂ ਫੜ, ਮੈਂ ਤੈਨੂੰ ਕਹਿੰਦਾ ਮੱਝ ਦੀ ਫੜ ਕੇ ਲੈ ਜਾ।
ਬਸ ਸਾਢੇ ਪੈਣ ਦੀ ਜੇ ਫੜਾਉਣੀ ਆ ਤਾਂ ਉਹ ਫੜਾ ਦੇ, ਜੇ ਫੜਾਉਣੀ ਤਾਂ ਮੈਂ ਲੱਛਣ ਕਰੀ ਜਾਂਦਾ ਇਹਨਾਂ ਤੂੰ।
ਉਹ ਸਾਡੇ ਪੈਣ ਦੀ ਨਹੀਂ ਬਾਈ ਯਾਰ। ਬੰਦ ਯਾਰ।
ਲੈ ਬੰਨਣੀ ਆ ਹੈ, ਦੱਸ ਲੈ।
ਉਹ ਫਿਰ ਮੈਂ ਤੈਨੂੰ ਕਹਿੰਦਾ ਮੱਝ ਦੀ ਲੈ ਆ ਫੜ ਕੇ ਬਸ। ਉਹ ਪੁੱਛਿਆ ਨਹੀਂ ਆ ਵੇਲਾ ਬੰਦਾ, ਉਹ ਰੋਟੀ ਖਾਈ ਜਾਂਦਾ ਬੰਦਾ। ਤੈਨੂੰ ਮੈਂ ਕਹਿ ਮੈਂ ਤਾਂ ਪੁੱਛਿਆ ਵੀ ਨਹੀਂ ਉਹਨੂੰ।
ਚੱਲ ਹਜ਼ਾਰ ਘੱਟ ਫੜ ਕੇ ਲੈ ਜਾ ਯਾਰ।
ਉਹ ਹਜ਼ਾਰ ਦੋ ਹਜ਼ਾਰ ਰੁਪਏ ਪਿੱਛੇ ਤਾਂ ਇਹਨਾਂ ਨਾਲ ਕੰਜਰਾਂ ਨਾਲ ਯਾਰੀ ਆ ਇਹਨਾਂ ਦੇ।
ਹੈਲੋ, ਚੱਲ ਠੀਕ ਆ ਬਾਈ, ਕਰ ਲੈ।
ਲੈ ਫੜਾ ਉਰੇ ਖੋਲ।
ਓਏ ਹਜ਼ਾਰ ਕੀ ਹੋ ਗਿਆ? ਹਜ਼ਾਰ ਦੋ ਹਜ਼ਾਰ ਪਿੱਛੇ ਵਿਚਾਰੇ ਗਾਂ ਰੱਖਣ ਵਾਲੇ ਬੰਦੇ ਵੀ ਅਸੀਂ।
ਉਹ ਆ ਨਹੀਂ ਆਂਦਾ ਬਾਈ, ਉਹ ਐਵੇਂ ਕਈ ਮੁੜ ਕੇ ਜੱਬ ਪਾਵਾਂਗੇ ਦੱਸੇ, ਆਪਾਂ ਨੂੰ ਲੋੜ ਹੀ ਨਹੀਂ ਯਾਰ
ਇੰਨਾ ਚਿਰ ਹੋ ਗਿਆ ਤੇਰਾ ਮੂੰਹ ਮੱਥਾ ਬਣੇ, ਤੂੰ ਉਹੀ ਗੱਲਾਂ ਕਰਨ ਲੱਗਿਆ ਸਾਡੇ ਕੋਲ ਆ ਕੇ।
ਮੁੜ ਕੇ ਫੇਰ।
ਇਹਨਾਂ ਨਾਲ ਕਰ ਲੈ ਰੈਪ, ਫਿਰ ਪੁੱਛ ਕੇ ਤਰਨਾ ਕੇ ਗਿਆਨੀ ਮੁੜ ਕੇ ਐਵੇਂ ਰੌਲਾ ਪਾਉਣ ਇਹ।
ਓਏ ਆਪਣੇ ਹੱਥ ਚੁੱਕ, ਮੈਂ ਆਪਦੀ ਜੇਬ ਚੋਂ ਦੇ ਦੂੰ।
ਫੜਾ ਲਿਆ।
ਤਿੰਨ ਘਾਟਾ ਫੜ।
उसका भी पूछ लो भाई, उनको उसका तो उसका भी पूछ लो।
ਆ ਫੜ, ਮੈਂ ਫੜੀ ਮੈਂ। ਓ ਬਾਈ ਉਰੇ ਆ ਤੂੰ, ਉਰੇ ਆ।
लोड़ा पूछना है, देख ले देख ले।
ਤੇ ਫਿਰ ਹੁਣ ਕੀ ਹਜ਼ਾਰ
पानी की छट मार दी।
ਭੈਣਾ ਹਜ਼ਾਰ ਦੋ ਹਜ਼ਾਰ ਕਰਕੇ ਵੀ
ਉਹ ਦੇ ਦੇ ਕੀ ਹੈ?
ਉਹ ਚੱਲ ਦੱਸ ਤੂੰ ਕਿੰਨੇ?
ਦੋ ਦਲਾਲੀ ਤੋਂ ਚੱਲੀ ਜਾਂਦੇ ਆ, ਦੋ ਤਾਂ ਹੁਣ ਸਾਰੇ ਹੀ ਲੈਣਗੇ।
ਉਹ ਦੋ ਦਾ ਆਪਾਂ ਕਹੀ ਨਾ, ਉਹ ਤਾਂ ਮੈਂ ਤੈਨੂੰ ਕਹੀ ਨਾ ਮਾਝੀ ਦੀ ਮੈਂ ਲੈ ਆ ਫੜ ਕੇ ਦੋ। ਮੈਂ।
ਉਹ ਬਹਿ ਜਾ ਯਾਰ ਚਰਨੇ, ਮੈਂ ਸਿਆਣ ਫੜਾ ਵਿਖਾ ਕਿੰਨੇ ਦੀ ਕਰਨੀ ਤੂੰ ਬੋਲ ਯਾਰ। ਤੂੰ ਤੂੰ ਮੈਨੂੰ ਕਹਿ ਦੇ ਬਸ।
ਖਿੱਚ ਤਾਂ
ਹਾਂ ਆ ਤਾਂ ਕਿਹਾ ਤੈਨੂੰ ਆਪ ਉੱਤੇ ਆ ਬਸ।
ਉਹ ਯਾਰ ਫਿਰ ਬਰੀਕੀਆਂ ਚ ਪੈ ਗਿਆ ਬਾਈ, ਬਰੀਕੀਆਂ ਚ ਪੈ ਗਿਆ।
ਬਰੀਕੀਆਂ ਚ ਨਹੀਂ, ਮੈਂ ਗਾਂ ਵੇਖ ਤੈਨੂੰ ਮੈਂ ਮੇਰੀ ਗੱਲ ਸੁਣ ਲੈ, ਮੈਂ ਗਾਈਆਂ ਜਾ ਕੇ ਵੇਖ ਲੈ, ਜੇ ਗਾਈਆਂ ਦੇ ਢਿੱਡ ਚ ਨਾ ਪਾਲਿਆ ਗਾਈਆਂ ਨੂੰ ਤਾਂ।
ਉਹ ਗਾਂ ਖੋਲਦੀ ਨਾ ਨਾ ਓ ਬਾਈ, ਕਿੱਥੇ ਮੁੰਦਰ ਆ? ਉਹ ਮੁੰਦਰ ਆ ਜੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਨੇ।
ਉਹ ਕੱਲੀ ਮੁੰਦਰ ਨੂੰ ਕੀ ਕਰੇਗਾ?
ਉਹ ਤੇਰਾ ਮਾਣ ਕੀਤਾ, ਉਹ ਵੀ ਬੋਣੀ ਨਹੀਂ ਹੋਈ,
ਪੈਸੇ ਕਾਂਠੇ ਵਾਲੇ ਪਾਈ ਇਹਨਾਂ ਤੂੰ ਮੁੰਦਰ ਦੇ।
ਉਹ ਬੋਣੀ ਨਹੀਂ। ਕਿੱਥੇ ਪੈਂਦੇ ਆ ਕਾਂਠੇ ਵਾਲੇ?
ਹਾਂ ਹਾਂ, ਕਿਉਂ ਹੈਪੀ ਹੈ?
ਡੇਢ ਦੀ ਆ ਬੱਚੀ, ਡੇਢ ਦੀ ਆ ਬੱਚੀ।
ਮੈਂ ਫੜਾ ਦੇ।
ਨਾ ਕਿਸੇ ਨੂੰ ਰਾਹ ਬਾਈ, ਨੰਗੀ ਨਾ ਕਰੀ ਗਾਂ, ਨੰਗੀ ਨਾ ਕਰੀ ਵੀਰੇ ਯਾਰ।
ਉਹ ਹੈਪੀ ਦੱਸ ਯਾਰ ਹੁਣ ਫੜਾ ਦੇ ਫਿਰ।
ਨਾ ਉਹ ਬਸ ਫੜ ਲਾ, ਤੈਨੂੰ ਫੜਾਤੀ ਹੁਣ ਤੈਨੂੰ ਜੂਟ ਪਾਤਾ, ਜਿੱਥੇ ਮਰਜ਼ੀ ਤੁਰਿਆ ਫਿਰ ਬਸ।
ਉਹ ਫੜਾ ਫਿਰ, ਬੋਲ। ਉਹ ਇੱਧਰ ਬੋਲ ਯਾਰ, ਜੇ ਵੇਚਣੀ ਆ ਤਾਂ। ਅਸੀਂ ਜੂੜ ਜਾੜ ਤਾਂ ਸਾਡੇ ਬੋਲ ਬੋਲ ਬੋਲਦਾ ਕੀ ਆ ਯਾਰ?
ਹੁਣ ਹੋਰ ਜਾ ਕੀ ਬੋਲ, ਓਏ ਹੁਣ ਕੀ ਬੋਲਾਂ?
के लिए ना और तपेली आती है, तपेली नहीं
ਹਾਂ
ਮੇਰੀ ਤਾਂ ਗੱਲ ਸੁਣ ਲਓ,
आती वो रखनी पड़ेगी,
ਚੱਲ ਬੋਲ ਬੋਲ,
ਉਹ ਕਦੇ ਤਾਂ ਲੈ ਜਾ ਕਰੋ।
छोटी मजबूत हो।
ਚੱਲ ਬੋਲ ਫਿਰ ਹੁਣ ਕੀ ਆਣਾ?
ਹਾਂ ਜਾਂ ਨਾ ਮੈਨੂੰ ਜਦੋਂ ਮੈਂ ਗੱਲ
माजी माजी के ऊपर
ਪੈਂਤ ਦੀ ਲੈਂਦਾ।
ਚਾ ਬੋਲੀ ਬੋਲੀ ਕਰਾ।
ਉਹ ਹੁਣ ਯਾਰ ਹੋਰ ਚੱਲ, ਹੁਣ ਕੀ ਬੋਲਾਂ, ਹੋਰ ਹਜ਼ਾਰ ਘੱਟ ਦੇ ਦੀ ਯਾਰ, ਛਾਵੇਂ ਰੁਪਈਏ ਕਰਦਾ ਆਪਦੀ ਸੌ ਸਾਵੇਂ ਕਰਦਾ ਯਾਰ, ਫੇਰ ਵੀ ਫਿਰ ਉਹਨੂੰ ਵਿਸ਼ਵਾਸ ਹੀ ਨਹੀਂ ਯਾਰ।
ਬੋਲੇਗਾ ਕੁਛ ਕਿ ਨਹੀਂ? ਦੱਸ ਯਾਰ। ਉਹ ਤੇਰੇ ਤੇ ਵਿਸ਼ਵਾਸ ਆ, ਪਰ ਵਿਕਣਾ ਤਾਂ ਗਾਂ ਨੇ ਆ।
ਹੈ ਹੀ ਨਹੀਂ ਵਿਸ਼ਵਾਸ। ਉਹ ਗਾਂ ਨੇ ਦਾ ਵਿਕਣਾ, ਗਾਂ ਦਾ ਦੇਖ ਲੈ ਇੱਧਰ ਕੀ ਚੀਜ਼ ਆ।
ਭੈਣ ਦੀ ਸਕੂਟਰੀ ਜਿੱਡੀ ਗਾਂ, ਦੱਸ ਲੈ ਕੀ ਆ, ਲੈ ਧੁੰਨੀ ਦੇ ਬਰਾਬਰ ਆਉਂਦੀ ਹੈ ਲੈ।
ਬਸ ਠੀਕ ਆ ਬਾਈ, ਕਿੰਨਾ ਡੇਢ ਲੱਖ ਨੂੰ ਹੋਇਆ ਪਿਆ, ਇੱਕ ਸੱਤਰ ਨੂੰ ਸੋਲਾਂ। ਬੱਚੀ ਲੈ ਜਾਓ ਫੜ ਕੇ ਚੁੱਪ ਕਰਕੇ।
ਹੁਣ ਕੀ ਆਣਾ?
और उसे मेरे पास सोना ले जाना तो ले जाना, टेम्पू भर के दे दूंगा, इतना सोना मैं भगवान की।
ਕਹਿ ਤਾ ਕਹਿ ਤਾ
ਉਹ ਖੜੀਆਂ ਦਸ ਬਾਰਾਂ ਲੈ ਲੈ ਜਿਹੜੀ ਲੈਣੀ ਆ। ਚੱਲ ਬੋਲ ਕਿੰਨੇ ਦੀ ਆਣਾ ਹੁਣ ਤੂੰ, ਕਿੰਨੇ ਦੀ ਯਸ ਜਾਂ ਨੋ ਆ?
ਵਧੀਆ ਮਹਾਰਾਜ ਦਵੇ, ਬਸ ਬਸ ਫੜ ਲਾ, ਜਦੋਂ ਘੱਟ ਦੇ
कितने की
ਦੇਣੀ ਆ, ਦੇਣੀ ਆ ਤੇ ਤਿੰਨ ਉੱਤੇ, ਬਸ ਤਿੰਨ ਉੱਤੇ ਆ।
ਉਹ ਬਾਤ ਨੰਗੀ ਕਾਹਤੋਂ ਕਰਦਾ?
कितने में बलकर
ਫੜਾ।
ਵੇਚਦੇ ਨਹੀਂ ਮੈਂ ਆਪਣਾ
तू मेरे को
ਸੌਦਾ ਬੰਦ ਆ, ਬੰਦ ਆ ਸੌਦਾ ਬਾਈ।
ਤਰਾਨਵੇਂ ਦੀ ਮੰਗ ਲਈ ਯਾਰ, ਦੱਸ ਲੈ।
ਕਹੀ ਜਾ ਯਾਰ, ਚਾਹੇ ਯਾਰ ਪਚਾਨਵੇਂ ਕਹੀ ਆ, ਤੇਰਾ ਕੋਈ ਜ਼ੋਰ ਲੱਗਦਾ ਯਾਰ?
ये भी ना बोला, चल वो फड़ा दे, चल चल वो फड़ा दे, चल वो फड़ा दे, ये लेंगे, चल वो फड़ा दे, चल।
ਆਪ ਦੀ ਵੀ ਨਹੀਂ
क्या बोलता है?
ਆਟੇ ਖੁਸ਼ ਆ ਕਿ ਗਾਂ ਤੂੰ ਨਹੀਂ? ਤੂੰ ਮੈਨੂੰ ਮੇਰੀ ਗੱਲ ਸੁਣ ਲੈ, ਮੇਰੀ ਇਹ ਕਰ ਜਾ, ਮੇਰੀ ਇਹ ਕਰ।
ਗਾਂ ਬਾਤ ਜਿਹਦੀ ਮਰਜ਼ੀ
ਤੂੰ ਮੈਨੂੰ ਤੂੰ ਬਿਮਾਰੀ ਦੱਸਤੀ ਨਾ ਮੈਨੂੰ। ਖੜ ਜਾ ਇੱਕ ਮਿੰਟ, ਖੜ ਜਾ ਇੱਥੇ ਇੱਕ ਮਿੰਟ।
ਭਾਈ ਆ ਤੂੰ ਮੇਰਾ,
ਸਾਡੀ ਗੱਡੀ ਆਉਂਦੀ ਤੇਰਾਂ ਚੱਕੀ, ਚੌਦਾਂ ਚੱਕੀ, ਅਸੀਂ ਪਾਉਣੇ ਤੇਰਾਂ ਗਾਈਆਂ।
ਮੈਨੂੰ ਪਤਾ। ਹੂੰ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਗਿਆਰਵੀਂ ਦਾ ਸੌਦਾ ਹੋ ਗਿਆ, ਬਾਰ੍ਹਵੀਂ ਗਾਂ ਅਸੀਂ ਲੈਣੀ ਹੈ ਇੱਕ ਹੀ ਹੋਰ, ਸਮਝ ਗਿਆ ਨਾ?
ਹੂੰ ਚਲ ਉਹ ਤਾਂ ਜਿਹਦੇ ਨਾਲ ਚੱਲ ਜਾ।
ਨਹੀਂ ਅੰਜਲ ਨਹੀਂ, ਫਿਰ ਤੂੰ ਵਿਚਲੀ ਬਿਮਾਰੀ ਵੀ ਦੱਸ ਦੇ।
हाँ थोड़ी बहुत है,
ਨਹੀਂ
ਤੂੰ ਮੈਨੂੰ ਸਾਰੀ ਬਿਮਾਰੀ ਦੱਸਦੀ, ਮੈਂ ਤਾਂ ਤਾਂ ਵੀ ਨਹੀਂ ਭੱਜਿਆ,
जाले चमड़े की
ਚੱਲ ਕੋਈ ਨਹੀਂ, ਬਸ ਕੋਈ
ਠੀਕ ਹੈ ਨਾ?
गाय है
ਤੂੰ ਗਾ ਗਾ
ਗੱਲ ਨਹੀਂ, ਬਸ ਕੋਈ ਨਾ ਜੀ। ਬਰੀਕ ਚਮੜੀ ਦੀ ਲੈ ਲਓ ਸੇਠ, ਬਰੀਕ ਚਮੜੀ ਦੀ ਲੈ ਲਓ, ਮੈਂ ਤੁਹਾਨੂੰ ਧੱਕੇ ਨਾਲ ਨਹੀਂ ਗਾਂ ਦੇ ਰਿਹਾ। ਉਹ ਗਾਂ ਤੋੜ ਦੇ ਯਾਰ,
ਹੁਣ ਤੂੰ ਦੇਣੀ ਨਹੀਂ ਕਿ ਤੂੰ ਦੇਣੀ ਨਹੀਂ?
और नहीं तो नहीं भाई है।
ਤੋੜ ਗਾਂ ਯਾਰ,
ਮੈਂ ਕਹਿੰਦਾ ਨਹੀਂ ਵੇਚਣੀ,
ਕਿਵੇਂ ਮਰਜ਼ੀ ਕਹੀ ਜਾ ਯਾਰ, ਲੋਕਾਂ ਦੀਆਂ
और कितने दी मांगी मैंने कोई
ਚੁੱਪ ਕਰੇਗਾ ਕਿ ਮੈਨੂੰ ਐ ਇੱਥੇ ਪਰਦੇ 'ਚ ਗੱਲ ਕਰਦੇ ਵੀ ਇੰਨੇ ਦੀ ਆ, ਤੇਰੇ ਇੱਥੇ ਜਾਂਦਾ ਫੜ ਕੇ ਲੈ ਜੂ, ਨਹੀਂ ਚੁੱਪ ਕਰ ਜੂਗਾ ਬਸ।
ਫੜਾ ਦਿੰਦੇ ਆ, ਤੂੰ ਆਪ ਦੀ ਸਾਡੀ ਗਾਂ ਨਹੀਂ ਜਾਂਦਾ। ਹੁਣ ਯਾਰ ਕਿਹਾ
ਜਾਂ ਤਾਂ ਮੈਂ ਫੜ ਕੇ ਲੈ ਜੂ, ਨਹੀਂ ਚੁੱਪ ਕਰ ਜੂਗਾ।
ਚੱਲ ਪੈਂਤ ਉੱਤੇ ਲੈ ਜਾ ਬਸ,
ਓ ਯਾਰ ਮੈਂ ਤੇ ਯਾਰ ਸਮਝ ਗਿਆ ਗੱਲ, ਤੂੰ ਮੈਨੂੰ ਹਾਂ ਜਾਂ ਨਾਲ ਹੀ ਕਹਿ, ਅੰਦਰ ਹੋ ਕੇ ਕਹਿ ਦੋ ਕੀ ਆਣਾ।
बहुत है यार।
ਅੰਦਰ ਹੋਣਾ ਕੰਮ ਜੇ ਤਾਂ ਵੇਚਣੀ ਘਾਟਾ ਘੂਟਾ ਤੈਨੂੰ ਕੁਛ ਨਹੀਂ ਪਾਉਂਦੀ, ਸਭ ਕੁਛ ਸਮਝ ਗਿਆ ਨਾ?
ਅੰਦਰ ਘਾਟਾ ਪਾਉਂਦੀ ਆ ਨਾ ਫੇਰ ਰਹਿਣ ਦੇ, ਮੋੜ ਸਵਾ ਕੇ ਵੇਚ ਲਾਂਗੇ।
ਸੂ ਕੇ ਨਹੀਂ ਵਿਕਦੀਆਂ, ਨਹੀਂ ਵਿਕਦੀਆਂ।
ਉਹ ਵੇਚ ਲੈ, ਹੈਗਾ ਤਾਂ ਓਏ ਹੈਗਾ ਦਮ ਸਾਡੇ ਚ, ਘਰੇ ਦੇ ਦਾਂਗੇ ਧਾਰ ਦੇ
ਇੰਨਾ ਦਮ ਨਾ ਰੱਖ, ਐਡਾ ਦਮ ਨਾ ਰੱਖ। ਲੈ ਧਾਰ ਸਾਨੂੰ ਦੇਈ, ਲੈ ਸਾਨੂੰ ਦੇਈ ਧਾਰ ਨਾ, ਲੈ ਜਾ ਸ਼ਾਬਾਸ਼ ਦੀ।
ਕੀ ਆ? ਲੈ ਜਾ ਸਵਾ ਦੀ,
ਉਰੇ ਆ ਕਿਰਨ, ਉਰੇ ਆ, ਉਰੇ ਆ ਜਾ, ਤੂੰ ਵੀ ਛੱਡ ਦੇ ਹੁਣ, ਬੋਲਣਾ ਨਹੀਂ। ਸਾਢੇ ਨੌ ਦੀ ਵਾ।
ਉਹ ਕਿਤੇ ਇੱਕ ਪੰਦਰਾਂ ਵਾਲਿਆਂ ਨੂੰ ਨਹੀਂ ਦਿੱਤੀ, ਧਾਰ ਦਾ ਹੀ ਤਾਂ ਪੰਗਾ। ਇੱਕ ਪੰਦਰਾਂ ਲਾਉਂਦੇ ਸੀ, ਇੱਕ ਪੰਦਰਾਂ ਲਾਉਂਦੇ ਸੀ,
ਕੀ ਹੋ ਗਿਆ ਤੈਨੂੰ ਦੱਸ ਡਾਕਟਰ?
ਉਹ ਚੱਲ ਲਾਉਂਦੇ ਹੁਣ ਇਹ ਤਾਂ।
ਹੁਣ ਕੀ ਹੋ ਗਿਆ ਫਿਰ? ਇੱਕ ਪੈਂਤ ਦੀ ਕਹਿਤਾ ਯਾਰ, ਇਹ ਪਚਾਨਵੇਂ ਲਾਉਂਦਾ। ਦੇਖ ਲੈ ਉਹ ਬੱਚੀ ਦੇਖ ਲੈ, ਆਪ ਦੀ ਓਏ ਆਪ ਦੀ ਵੀ ਨਹੀਂ, ਆਪ ਦੀ ਕਸਮ ਯਾਰ, ਆਪ ਦੀ ਵੀ ਨਹੀਂ।
ਓਏ ਇੰਨੀ ਤਾਂ ਹੈ ਯਾਰ, ਹੁਣ ਕੀ ਹੁਣ ਦੇਣੀ ਕਿੰਨੇ ਦੀ ਤੂੰ ਬੋਲ।
ਮੈਂ ਕਹਿ ਤਾ ਤੈਨੂੰ,
ਇਧਰ ਇਧਰ ਦੱਸੀ ਬਗੈਰ।
ਹਾਂ ਇਹਦਾ ਪੁੱਛ ਕੀ ਆਂਦਾ ਇਹ।
ਤੂੰ ਦੱਸ ਪਹਿਲਾਂ। ਮੈਂ
ਮੈਂ ਤਾਂ ਮੈਂ ਨਹੀਂ ਭਜਦਾ, ਮੈਂ ਤੁਹਾਡੇ ਵਰਗਾ ਨਹੀਂ, ਅਸੀਂ ਭਾਈ ਅਸੀਂ ਭਾਈ ਤੋਂ।
ਮੈਂ ਮੈਂ ਇਹਨੂੰ ਨਹੀਂ ਭੱਜ ਰਿਹਾ, ਮੈਂ ਇਹਨੂੰ ਭੱਜ ਉਹ ਭੈ ਪਤਾ ਥੋਕਣਾ ਵਾਂਗੂ ਦੱਸੀ ਦੱਸੀ ਬੜਾ
ਹਾਂ ਹੋਰ ਨਾ ਕੀ ਆ
चल मगर रहने पीछे भाई ਓਏ
ਸਾਡੇ ਨਾਲ ਦੀਆਂ ਹਜ਼ਾਰ ਹੋਰ ਪਾ ਦੇ ਫਿਰ, ਹੋਰ ਕੀ ਆ? ਆ ਹੋਰ ਪਾ ਦੇ।
ਬਾਹਰ
ਹਾਂ ਨਹੀਂ ਤਾਂ ਉਹਨੇ ਰਾਇ ਕਰ ਲਾ, ਮੁੜ ਕੇ ਮੈਂ ਤੇਰੇ ਵਾਂਗੂ ਗਾਂ ਫੜ ਕੇ
ਹੁਣ ਤਾਂ ਇੱਦਾਂ ਬੋਲੀ ਨਾ, ਆ ਲੈ ਫੜ। ਮੈਂ ਕਰ ਲਈ ਵਾ, ਉਹ ਨਹੀਂ ਬੋਲਦਾ। ਓਏ ਉਹ ਕਿਸੇ ਦੀ ਆ ਭਾਈ ਮਰੀ ਨਾ ਫੜ।
ਉਹ ਵੀ ਫੜਾ ਦੂੰ ਮੈਂ ਤੈਨੂੰ।
ਆ ਫੜ, ਉਹ ਵੀ ਬਣਾ ਦੇਂਗੇ, ਆ ਜਾਂਦੇ ਨੂੰ ਜਾਂ ਪੂਰੇ ਦੀ ਲੈ ਬਸ
ਨਹੀਂ, ਪੂਰੇ ਦੀ ਨਹੀਂ।
ਪੂਰੇ ਦੀ ਨਹੀਂ, ਪੂਰੇ ਦੀ
नहीं
ਬਸ ਲੈ ਜਾ ਤੂੰ, ਲੈ ਜਾ ਯਾਰ।
ਨਹੀਂ, ਪੂਰੇ ਦੀ ਨਹੀਂ, ਪੂਰੇ ਦੀ
नहीं नहीं
ਓਏ ਲੈ ਜਾ, ਤਿੰਨ ਹਜ਼ਾਰ ਤੋਂ ਕਮੀ ਹੋਣੀ, ਲੈ ਜਾ।
ਦੋ ਘੱਟ, ਦੋ ਘੱਟ, ਦੋ ਘੱਟ, ਦੋ ਦੋ ਘੱਟ, ਦੋ ਘੱਟ, ਦੋ
नहीं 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 नहीं
ਪੂਰੇ ਦੀ ਲੈ ਜਾ, ਤੈਨੂੰ ਕਹਿੰਦਾ।
ਦੋ ਘੱਟ। ਜੇ ਤਾਂ ਚੰਗੀ ਲੱਗਦੀ ਤਾਂ ਗਾਂ ਲੈ ਜਾਂਦੇ ਆਪ ਮਾਰਵਾਜ ਨੂੰ
ਉਹ ਉਹਦਾ ਰੋਟੀ ਖਾਣ ਗਿਆ ਵਾ।
और इतना टाइम थोड़ा है यार,
ਦੋ ਹਜ਼ਾਰ ਪਿੱਛੇ ਕਿਉਂ ਛੱਡੀ ਨੇ ਹੁਣ ਤੂੰ ਆ ਜਾ ਕਿਤੇ ਰੁਕ ਜਾ ਹੁਣ।
ਹੁਣ
ਸੱਦ ਕੇ ਫੜਾਵਾਂਗੇ, ਕਾਹਤੋਂ ਕਾਹਲ ਕਰੀ ਜਾਣਾ, ਤੈਨੂੰ ਫੜਾਵਾਂਗੇ।
ਬਾ ਹਜ਼ਾਰ ਛੋੜਾ ਫਿਰ, ਚੱਲ ਹਜ਼ਾਰ ਹਜ਼ਾਰ ਹੋ।
ਪੰਜ ਸੌ ਪੰਜ ਸੌ ਲੈ ਜਾ। ਉਹ ਜਾ ਯਾਰ ਤੂੰ ਫੇਰ ਆਹ ਕਦੋਂ ਵੱਡੀ ਦੇਣਾ ਇਹਨਾਂ ਦਾ ਕੁਛ
ਹਾਂ
ਉਹ ਜਾਣ ਕੋਈ ਜਾਣ।
ਨਖਰੇ ਚੋਤੇ ਆ।
ਅੱਸੀ ਆ ਬਲਕਾਰ ਆ ਅੱਸੀ ਆ।
ਉਹਨੇ ਫੜਾ ਯਾਰ, ਜੇ ਫੜਾਉਣੀ ਆ ਤਾਂ ਵੀ
ਓਏ ਆ ਆ ਜਾਂਦੇ, ਸਾਡੀ ਹੁੰਦੀ ਫੜਾ ਦੇ ਮੋੜ ਦੇ।
ਜਾ ਫੜਾ ਦੇ ਵੀ ਲੈ ਜਾ।
ਓਏ ਆ ਜਾਂਦੇ ਉਹਨੂੰ, ਆ ਜਾਂਦੇ, ਉਹ ਫੜਾ ਦੀ ਸਾਡੇ ਕੋਲ ਛੱਡਦੀ ਫੜਾ ਆ। ਆ ਇੱਕ ਤਾਂ ਉਹਨਾਂ ਦਾ ਮੈਂ ਉਰੇ ਆਓ ਯਾਰ, ਤੂੰ
ਆ ਗਿਆ, ਆ ਵੇ ਆ ਆ ਗਿਆ ਬਈ ਇਹਦੀ ਗਾਂ ਪੁੱਛ।
ਉਹ ਦੱਸ ਵੀ ਆ ਆ ਗਿਆ, ਕਰ ਲੈ ਗੱਲ।
ਜੀ ਨਾ।
ਦੋ ਘੱਟ ਕਹਿੰਦਾ
ਕਿੰਨੇ ਦੀ ਕਹਿਣਾ ਮੇਰੇ ਕੰਨ ਮੇਰੇ ਕੰਨ ਜਾ।
ਸਾਂਭ ਜੱਟ।
ਮਾਝੀ ਦੀ ਥੋੜੀ ਆ,
ਕਿਵੇਂ ਇਹਨੇ ਕਿਹਾ
ਨਹੀਂ, ਮਾਝੀ
ਫੜ ਲਈਏ।
ਉਵੇਂ ਹੋਊਗੀ ਯਾਰ, ਫੜ ਲਾ, ਤੈਨੂੰ ਫੜਾ ਦਿੰਨੇ, ਕਿਵੇਂ ਤੂੰ ਇਹਨੇ ਕਿਹਾ ਉਹ ਤਾਂ ਨਹੀਂ ਕਹਿੰਦਾ ਫਿਰ।
ਮੂਝੀ ਵਾਲਾ ਕੰਮ ਤੇ ਫਿਰ ਹੋਰ ਹੁਣ ਕੀ ਬਾਈ ਯਾਰ, ਸਾਡਾ ਹਜ਼ਾਰ ਦੋ ਹਜ਼ਾਰ ਦੀ ਵੀ ਨਹੀਂ ਲੈ ਤੇਰਾ ਕਰਾਈ ਆ।
ਕਰਾਈ ਜਾਂਦੇ।
ਚਰਨਾ ਚਰਨਾ ਸਾਡੂ ਹੈ ਤਾਂ
ਨਾ ਨਾ
ਹਲੋ, ਗਾਈਆਂ ਕੋਲੇ ਰਹੀ, ਮੈਂ ਪੈਸੇ ਲਿਆਵਾਂ।
ਚਰਨਾ ਸਾਡੂ ਤੇ ਕਰਦਾ ਬਲਕਾਰ।
ਆਉਂਦੇ ਐਤਵਾਰ ਨੂੰ ਉਹ
ਨਹੀਂ ਨਹੀਂ, ਮੈਥੋਂ ਫੜ ਲਓ ਚੱਕਰ ਕੇ ਬੰਦਾ ਹੀ ਉਹ
और उसकी आंखें देख लो।
ਓਏ ਅੱਖਾਂ ਦਾ ਵੇਖੀਆਂ ਕੋਈ ਨਹੀਂ।
ਉਹ ਨਗਦ ਨੂੰ ਕੀ ਆ, ਓਏ ਦੇ ਦੇਣਗੇ ਅਗਲੇ ਹਫ਼ਤੇ।
ਹਾਂ ਕੀ ਗੱਲ ਆ ਹੁਣ?
ਮੈਂ ਲੈਣਾ ਮੈਂ
ਉਤਲੇ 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 ਮਿਲ ਜਾਣਗੇ, ਅੱਧੀ ਆਉਂਦੀ ਮੰਡੀ ਲੈ ਲਈ। ਉਰੇ ਫੜਾ, ਕਿੰਨੇ ਦੀ ਆ ਚਰਨ?
ਹਜ਼ਾਰ ਘੱਟ ਉਹ ਤਾਂ ਜਾਂਦੇ ਨਹੀਂ, ਮੈਂ ਪਤਾ ਕਿਹਦਾ
ਦੋ ਘੱਟ, ਦੋ ਘੱਟ, ਦੋ ਘੱਟ, ਦੋ ਘੱਟ, ਦੋ ਘੱਟ, ਦੋ ਘੱਟ ਨਾ ਕਰਨਾ ਹੁਣ।
ਗੱਲ ਨਾ ਕਰ, ਹਜ਼ਾਰ ਘੱਟ ਆ ਬਾਈ।
ਦੋ ਪੰਜ ਉਤਲੇ ਉਤਲੇ ਮਿਲਣਗੇ।
ਚੱਲ ਪੰਦਰਾਂ ਸੌ ਘੱਟ, ਚੱਲ ਪੰਦਰਾਂ ਸੌ ਘੱਟ। ਪਰੇ ਹੋ ਜਾ ਤੇਰੀਆਂ ਤੋਂ
ਜਾ ਯਾਰ,
ਬਸ ਬਾਈ ਇਹਦੀ
ਇਹ ਚੈਨ ਲੈਣੇ ਲੈਣੇ ਨਾ ਠੇਕੇ ਤੇ ਕਰੋ ਫਿਰ ਬਈ, ਕਿਵੇਂ
ਇਹਨਾਂ ਇਹਨਾਂ ਨਾਲ ਤਾਂ ਡੰਗਰ ਹੀ ਨਹੀਂ ਮਿਲਦੇ ਸਾਨੂੰ ਮੂਵੀਆਂ ਨਾਲ।
ਕਿਵੇਂ ਕਰੋ ਕਿ ਸਰਦਾਰ ਨਹੀਂ ਕਹਿੰਦੀ, ਫਿਰ ਮੰਨਣਾ ਪੈਂਦਾ ਬਲਕਾਰੇ ਨੂੰ। ਉਹ ਜ- ਦੂਜਾ ਸੇਵਕਾ ਜਾਣਦਾ ਬੰਦੇ ਨੂੰ? ਕਿਹੜਾ ਪਿੰਡ ਦਾ?
ਹਾਂ, ਇੱਥੇ ਹੀ ਫਿਰਦਾ ਰਹਿੰਦਾ ਰੱਖਿਆਂ ਚ ਯਾਰ, ਘਰੇ ਤਾਂ ਖੜਦਾ ਨਹੀਂ ਯਾਰ, ਘਰੇ ਤਾਂ ਖੜਦਾ ਨਹੀਂ ਦਿੰਦੇ ਇਹਨੂੰ, ਹਨਾ ਬਲਕਾਰੇ?
ਫੜੋ।
ਕਹਿੰਦਾ ਕਿਹੜਾ ਪਿੰਡ ਹੈ ਬਲਕਾਰੇ ਨੂੰ, ਘਰੇ ਤਾਂ ਖੜਨ ਨਹੀਂ ਦਿੰਦੇ।
ਗੋਂਦੀ ਮਾਰਦੀ ਆ ਪਿੱਛੋਂ।
ਤੁਸੀਂ ਥਣ ਖਿੱਚ ਕੇ ਨਹੀਂ ਲਿਆਏਗਾ ਹੈ?
ਹੈ?
ਤੁਸੀਂ ਨਹੀਂ ਕਿਸਾਨ ਖਿੱਚੇ ਗਾਂ ਦੇ?
ਖਿੱਚਿਆ।
ਨਹੀਂ ਖਿੱਚੇ।
ਕਿਉਂ?
ਕਿੱਲ ਤਾਂ ਗਾਂ ਦੇ ਕੱਢੇ ਨਹੀਂ ਹਜੇ।
ਖਿੱਚਿਆ, ਉਹ ਨਾਲ ਦਾ ਬੰਦਾ ਹੀ ਮੇਰੇ ਹੈ ਜਿਹਾ ਸੀ ਖਿੱਚਣ ਵਾਲਾ, ਤੇ ਫਾਰਮ ਚੋਂ ਫੜੀ ਆ। ਮੂਰੀ ਦੀ ਵੀ ਔਲ ਕਰਦੀ ਆ ਭੈਣ ਇਹ। ਡੰਗਰ ਅੱਜ ਇੱਕ ਨੰਬਰ ਆ ਬਈ।
ਜੋੜੀ ਬਣ ਗਈ ਇੱਕੋ ਜਿਹੀਆਂ।
ਹਾਂ, ਸਾਰੀਆਂ ਇੱਕੋ ਜਿਹੀਆਂ ਤੇ ਤੇਰਾ ਮਾਲ ਇਹਦਾ ਹੀ ਆ ਸਾਰਾ।
ਆ ਇਹਦਾ ਹੀ ਹੈ ਸਾਰਾ ਮਾਲ।
ਐ ਬਲਕਾਰੇ ਤੇ।
ਹੱਥ ਬਣਾ ਲਾ ਚਾਹੇ।